Divya Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ ਪਰਵਿੰਦਰ ਕੌਰ। ਸੋ ਤੁਹਾਡਾ ਸਵਾਗਤ ਕਰਦੀ ਹਾਂ ਪਿੰਡ ਤੱਲਣ ਸ਼ਹੀਦ ਬਾਬਾ ਨਿਹਾਲ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਜਿੱਥੇ ਕਿ ਤਿਹੱਤਰਵਾਂ ਸ਼ਹੀਦੀ ਜੋੜ ਮੇਲਾ ਬੜੇ ਹੀ ਉਤਸ਼ਾਹ ਤੇ ਚਾਅ ਦੇ ਨਾਲ ਸੰਗਤਾਂ ਵੱਲੋਂ ਤੇ ਗੁਰਦੁਆਰਾ ਪ੍ਰਬੰਧਕ ਵੱਲੋਂ ਮਨਾਇਆ ਜਾ ਰਿਹਾ ਹੈ। ਸੋ ਤੁਸੀਂ ਮੇਰੇ ਚਾਰ ਚੁਫੇਰੇ ਸੰਗਤਾਂ ਦੀਆਂ ਰੌਣਕਾਂ ਦੇਖ ਸਕਦੇ ਹੋ ਜਿੱਥੇ।
ਜੋ ਕਿ ਵੱਖ-ਵੱਖ ਚੈਨਲਾਂ ਤੋਂ ਇਸ ਖੇਡ ਮੈਦਾਨ ਐਨ ਕਦੇ ਵੀ ਸਾਰਾ ਕੱਤਾ ਤੱਤਾ ਵੀ ਜੋ ਵੀ ਕੁਝ ਚੱਲਦਾ, ਇੱਕ ਪਾਸੇ ਕਬੱਡੀ ਦੀ ਗੱਲ, ਇੱਕ ਪਾਸੇ ਵਾਲੀਬਾਲ ਦੀ ਗੱਲ, ਵੀ ਦੁਨੀਆ ਭਰ ਦੇ ਵਿੱਚ ਕਹਿੰਦੇ ਪਹੁੰਚਾਉਣੀ ਆ। ਸਾਡੇ ਪੱਤਰਕਾਰ ਭਾਈਚਾਰੇ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੱਲ ਵੀ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਹਾਂਜੀ। ਹੈਲੋ, ਬਹੁਤ ਹੀ ਫਸਵਾਂ ਮੈਚ ਆ। ਦੌਲੀਕੇ ਨੇ ਇੱਕ ਗੋਲ ਜਿਹੜਾ ਆ ਉਹ ਵੜ ਬੜਤ ਬਣਾਈ ਆ।
ਭਾਰਿਆ ਲੈ ਸੁਬੇਗ ਦੀ ਰੇਡ ਹੈ ਸਾਹਮਣੇ ਨੂਰਪੁਰ ਚੱਠੇ ਦੇ ਪਲੇਅਰ। ਜੇ ਕਿਤੇ ਆਵਾਜ਼ ਸੁਣਦੇ ਹੋਣ ਪਲੀਜ਼, ਉਹਨਾਂ ਦਾ ਅਗਲਾ ਮੈਚ ਜਿਹੜਾ ਹੈ ਉਹ ਪਰਸਰਾਮਪੁਰ ਦੇ ਨਾਲ ਖੇਡਣਾ ਹੈ। ਦੁਨੀਆ ਦੇ ਟੌਪਰ ਖਿਡਾਰੀ ਅੱਜ ਦੇ ਖੇਡ ਮੇਲੇ ਤੇ ਪਹੁੰਚੇ ਹੋਏ ਹੈ। ਰਸੂਲਪੁਰੀਆ ਤਕੜਾ ਕਿ ਇਧਰਲੇ ਪਾਸੇ ਗੁਰਜੀਤ ਨੇ ਕਬੱਡੀ ਪਾਈ ਹੋਈ ਹੈ। ਲੈ ਵੀ ਸੱਤੀ ਦਾਖਲਾ ਵਾਲੇ ਆ, ਬਿੰਦੂ ਹੋਣਾਂ ਦਾ ਨਾਂ ਚੱਲਦਾ ਹੈ, ਪਰ ਇਧਰਲੇ ਪਾਸੇ ਦਾਖਲਾ ਦਾ ਸੱਤੀ, ਇਸ ਸਮੇਂ ਬਿੰਦੂ ਦਾ ਪੇਂਡੂ ਏ ਲਾ ਪਾਉ ਜੱਫਾ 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 ਲੱਗ ਜੂ, ਪਰ ਗੁਰਜੀਤ ਨਹੀਂ ਉਹਦੀ।
ਕਰਨ ਜਾ ਰਹੇ ਸਮੁੱਚੀ ਟੀਮ ਵੱਲੋਂ ਸਨਮਾਨ ਕੀਤਾ ਜਾ ਰਿਹਾ। ਬਹੁਤ ਹੀ ਮਹਾਨ ਸ਼ਖਸੀਅਤ ਨੇ ਪੰਜਾਬ ਪੁਲਿਸ ਦੇ ਵਿੱਚ। ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇਸ ਇਨਾਮ ਵੰਡ ਸਮਾਰੋਹ ਦੇ ਵਿੱਚ ਖਿਡਾਰੀਆਂ ਦੀ ਹੌ- ਹੌਸਲਾ ਅਫਜ਼ਾਈ ਕੀਤੀ ਆ।
ਸਿੱਧਾ ਨਹੀਂ ਆ ਰਿਹਾ ਹਜੇ ਵੀ।
ਬਹੁਤ ਬਹੁਤ ਧੰਨਵਾਦ ਜੀ ਆਇਆਂ।
ਉਹ ਮਤਲਬ ਖੇਲਣ ਦੇ ਥਾਂ ਨਾ, ਗਰਾਊਂਡ ਦੇ ਥਾਂ ਫੋਨਾਂ ਤੇ ਲੱਗੇ ਰਹਿੰਦੇ ਆ।
ਹਾਂਜੀ।
ਉਹਨਾਂ ਬੱਚਿਆਂ ਨੂੰ ਕੀ ਕਹੋਗੇ?
ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਉਹ ਫੋਨਾਂ ਨੂੰ ਛੱਡ ਕੇ ਇਸ ਗੇਮ ਦੇ ਵਿੱਚ ਆਉਣ, ਤਾਂ ਉਹਨਾਂ ਦੀ ਫਿਜ਼ੀਕਲ ਫਿਟਨੈਸ, ਤਾਂ ਉਹਨਾਂ ਦੀ ਸਪੋਰਟਸਮੈਨਸ਼ਿਪ ਵੱਧਦੀ ਹੈ। ਤਾਂ ਫੋਨ ਚਲਾਉਣ ਦੇ ਨਾਲ ਕਈਆਂ ਬੱਚਿਆਂ ਦੀਆਂ ਅੱਖਾਂ, ਕੁਛ ਵੀ ਬਿਮਾਰੀ ਹੋ ਸਕਦੀ ਹੈ।
ਸੋ ਤੁਸੀਂ ਸੁਣੇ ਹੈਗੇ ਨਾ ਛੋਟੇ ਛੋਟੇ ਬੱਚਿਆਂ ਨੂੰ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਸਪੋਰਟਸ ਦੇ ਵਿੱਚ ਆਓ ਤੇ ਨਾਲੇ ਵਿਕਾਸ ਕਰੋ ਸਰੀਰ ਦਾ ਤੇ ਨਾਲੇ ਦਿਮਾਗ ਦਾ। ਸੋ ਡੋਲੀ ਪਿੰਡ ਜਿਨ੍ਹਾਂ ਨੇ ਫਸਟ ਇਨਾਮ ਜਿੱਤਿਆ। ਤੇ ਆਪਾਂ ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ ਦੇ ਗੁਰਦੁਆਰਾ ਪਿੰਡ ਤੱਲਣ ਵਿਖੇ। ਸਾਡੇ ਨਾਲ ਮੌਜੂਦ ਹਨ ਜਲੰਧਰ ਦੇ ਐਸਐਸਪੀ। ਸੋ ਇਹਨਾਂ ਦਾ ਸਰ, ਤੁਹਾਡਾ ਦਿਵਿਆ ਪੰਜਾਬ ਤੇ ਮੀਡੀਆ ਟੂਡੇ ਤੇ ਬਹੁਤ ਬਹੁਤ ਸਵਾਗਤ ਹੈ।
ਜੀ ਹਾਂ, thank you ਜੀ, ਧੰਨਵਾਦ ਬਹੁਤ ਬਹੁਤ ਤੁਸੀਂ ਇੱਥੇ ਆਏ। ਅਤੇ ਅੱਜ ਜਿਵੇਂ ਤੁਸੀਂ ਦੱਸਿਆ ਕਿ ਤਿਹੱਤਰਵਾਂ ਜੋੜ ਮੇਲਾ ਮਨਾਇਆ ਜਾ ਰਿਹਾ ਬੜੀ ਧੂਮ ਧਾਮ ਦੇ ਨਾਲ ਗੁਰਦੁਆਰਾ ਤਲਨ ਸਾਹਿਬ ਦੇ ਵਿੱਚ, ਸਾਰੀ ਮੈਨੇਜਮੈਂਟ ਵੱਲੋਂ, ਸਾਰੇ ਪ੍ਰਸ਼ਾਸਨ ਵੱਲੋਂ, ਅਤੇ ਸਾਰੀ ਸੰਗਤਾਂ ਨੂੰ ਮੇਰੇ ਵੱਲੋਂ, ਜਲੰਧਰ ਦਿਹਾਤੀ ਪੁਲਿਸ ਵੱਲੋਂ ਬਹੁਤ ਬਹੁਤ ਵਧਾਈ। ਅਤੇ ਇਸ ਮੌਕੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਲੰਧਰ ਦਿਹਾਤੀ ਪੁਲਿਸ ਵੱਲੋਂ ਬੜੇ ਪੁਖਤਾ ਪ੍ਰ ਪ੍ਰਬੰਧ ਕੀਤੇ ਗਏ ਨੇ ਸਿਕਿਉਰਿਟੀ ਦੇ ਮੱਦੇਨਜ਼ਰ ਰੱਖਦੇ ਹੋਏ, ਅਤੇ ਸਾਰੀਆਂ ਪ੍ਰੋਪਰ ਪਾਰਕਿੰਗਸ ਬਣਾਈਆਂ ਗਈਆਂ ਨੇ, ਨਾਕਾਬੰਦੀ ਕੀਤੀ ਗਈ ਹੈ ਚਾਰ ਚੁਫੇਰੇ, ਅਤੇ ਸੰਗਤਾਂ ਦੀ ਸਹੂਲਤ ਲਈ ਜਿਹੜੀ ਜਲੰਧਰ ਦਿਹਾਤੀ ਪੁਲਿਸ ਉਹ ਵਚਨਬੱਧ ਹੈ ਅਤੇ ਪ੍ਰੋਪਰ ਜਿਹੜੀ ਹੈਗੀ ਹੈ ਸਾਡੀ ਡਿਊਟੀ ਡਿਪਲੋਏ ਕੀਤੀ ਗਈ ਹੈ। ਇਸ ਲੱਗਿਆ ਅਤੇ ਸਾਰੇ ਹੀ ਸੰਗਤਾਂ ਨੂੰ ਵੀ ਮੇਰੇ ਵੱਲੋਂ, ਸਾਰੇ ਸਾਰੀ ਸਾਡੇ ਟੀਮ ਵੱਲੋਂ ਬਹੁਤ ਬਹੁਤ ਵਧਾਈ ਇਸ ਸ਼ੁਭ ਮੌਕੇ ਅਤੇ ਉਹਨਾਂ ਦੀ ਸਾਰੀ ਸੇਫਟੀ ਅਤੇ ਸਿਕਿਉਰਿਟੀ ਲਈ, ਅਤੇ ਤਾਂ ਕਿ ਉਹਨਾਂ ਦਾ ਜਿਹੜਾ ਮੱਥਾ ਟੇਕਣ ਦਾ ਜਿਹੜਾ ਐਕਸਪੀਰੀਅੰਸ ਹੈ, ਅਨੁਭਵ ਹੈ, ਉਹ ਬੜਾ ਸੁਖਾਲਾ ਹੋਵੇ ਅਤੇ ਵਧੀਆ ਹੋਵੇ, ਉਹਦੇ ਲਈ ਜਿਹੜੀ ਜ ਜਲੰਧਰ ਦਿਹਾਤੀ ਪੁਲਿਸ।
ਇਹ ਵੀ ਬੱਚਿਆਂ ਨੂੰ ਇੱਕ ਪਲੀਜ਼ ਮੈਸੇਜ ਕਨਵੇ ਕਰੋ, ਕਿਉਂਕਿ ਆਪਾਂ ਦੇਖਿਆ ਕਿ ਜਿਹੜੇ ਬੱਚੇ ਅੱਜ ਕੱਲ੍ਹ ਉਹ ਫੋਨ 'ਤੇ ਜ਼ਿਆਦਾ ਰਹਿੰਦੇ ਹੈਗੇ ਤਾਂ ਖੇਡਾਂ ਦੇ ਮੈਦਾਨ ਦੇ ਵਿੱਚ ਆਪਾਂ ਨੂੰ ਬੱਚੇ ਘੱਟ ਨਜ਼ਰ ਆਉਂਦੇ ਆ।
ਦੇਖੋ, ਇਸ ਵਾਰ ਜਿਵੇਂ ਆਪਾਂ ਜਿੱਥੇ ਜਿੱਥੇ ਆਪਾਂ ਅੱਜ ਖੜ੍ਹੇ ਹੈਗੇ ਹਾਂ, ਆਪਾਂ ਐਨੂਅਲ ਮੇਲਾ ਹੈ ਨਾ, ਸਾਲਾਨਾ ਬਰਸੀ ਮਨਾ ਰਹੇ ਹਾਂ, ਅਤੇ ਇਹਦੇ ਵਿੱਚ ਵੀ ਪਹਿਲੇ ਦੋ ਦਿਨਾਂ ਦੇ ਵਿੱਚ ਖੇਡ ਮੇਲੇ ਹੋਏ ਕਾਫੀ ਇੱਥੇ। ਤੋਂ ਖੇਡਾਂ ਜਿਹੜੀਆਂ ਹੈਗੀਆਂ ਨੇ ਉਹ ਬੜਾ ਆਪਣੇ ਵੈਸੇ ਵੀ ਪੰਜਾਬ ਦਾ ਜਿਹੜਾ ਕਲਚਰ ਦਾ ਪਾਰਟ ਹੈਗਾ। ਤੋਂ ਸਾਰਿਆਂ ਨੂੰ ਮੈਂ ਇਹੀ ਅਗੇਨ ਰਿਕੁਐਸਟ ਕਰਨੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਖੇਡਾਂ ਨੂੰ ਆਪਾਂ ਆਪਣੇ ਆਪ ਤੋਂ ਦੂਰ ਨਾ ਕਰੀਏ। ਖੇਡਾਂ ਬੜਾ ਹੀ ਮਤਲਬ ਇੱਕ ਇੰਪੋਰਟੈਂਟ ਆਪਣੇ ਸੁਸਾਇਟੀ ਦਾ, ਆਪਣੇ ਕਲਚਰ ਦਾ ਪਾਰਟ ਹੈ, ਤੋਂ ਉਹਨੂੰ ਆਪਾਂ ਆਪਣੇ ਨਾਲ ਲੈ ਕੇ ਚੱਲਦੇ ਹੋਏ ਆਪਾਂ ਆਪਣੇ ਵੱਖ ਵੱਖ ਕੰਮ ਕਰੀਏ ਅਤੇ ਇਹਦਾ ਕਾਫੀ ਅੱਛੇ ਨਤੀਜੇ ਇਹਦੇ ਜਿਹੜੇ ਹੈਗੇ ਆ ਉਹ ਆਉਣਗੇ। ਬਹੁਤ ਬਹੁਤ ਧੰਨਵਾਦ, thank.
ਗੱਲ ਗੱਲਬਾਤ ਕਰਨ ਨਾਲ ਆਪਾਂ ਗੱਲ ਕਰਾਂਗੇ। ਹਾਂਜੀ ਬੇਟੇ,
ਹਾਂਜੀ, ਸਾਨੂੰ ਆਪਣੀ ਟੀਮ 'ਤੇ ਬਹੁਤ ਮਾਣ ਹੈ ਕਿ ਉਹਨਾਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ, ਕਿ ਉਹ ਸਾਡਾ ਦੋ ਤਿੰਨ ਪਲੇਅਰ ਸੀਗੇ ਜਿਨ੍ਹਾਂ ਦੇ ਸੱਟ ਲੱਗਣ ਕਾਰਨ ਖੇਡ ਨਹੀਂ ਸਕੇ। ਉਹਨਾਂ ਦੇ ਮਤਲਬ ਕਿ ਸੱਟ ਲੱਗ ਗਈ ਸੀਗੀ, ਤਾਂ ਕਰਕੇ ਹੈ ਨਾ ਸਾਡੀ ਥੋੜ੍ਹੀ ਟੀਮ ਵੀਕ ਹੋ ਗਈ ਸੀਗੀ। ਤਾਂ ਫਾਈਨਲ ਮੈਚ ਦੇ ਵਿੱਚ ਸਾਡੀ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਸਾਰੀ ਟੀਮ ਨੇ ਜੋਸ਼ ਨਾਲ ਮੈਚ ਨੂੰ ਖੇਡਿਆ। ਧੰਨਵਾਦ।
ਤੁਸੀਂ ਕਿੰਨਵਾਂ ਜਿੱਤਿਆ ਹੈਗਾ ਵਾ ਇਨਾਮ ਜਿਹੜਾ?
ਅਸੀਂ ਫਸਟ ਪ੍ਰਾਈਜ਼ ਜਿੱਤੇ ਹਾਂ।
ਠੀਕ ਆ, ਕਿਹੜਾ ਪਿੰਡ ਤੁਹਾਡਾ?
ਸਾਡਾ ਦੋਲੀ ਕੇ ਸੁੰਦਰਪੁਰ।
ਤੁਹਾਡੇ ਕੋਚ ਦਾ ਨਾਮ?
ਇਹ ਮੇਜਰ।
ਆਪਣੇ ਕੋਚ ਸਾਹਿਬ ਨੂੰ ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਤੁਸੀਂ ਫਸਟ ਆਏ ਹੋ?
ਹਾਂਜੀ, ਸਾਡੇ ਕੋਚ ਸਾਹਿਬ ਬਹੁਤ ਵਧੀਆ ਹੈ ਕਿ ਉਹ ਸਾਨੂੰ ਹੈ ਨਾ ਬਹੁਤ ਵਧੀਆ ਸਿੱਖਿਆ ਦਿੰਦੇ ਆ, ਕਿ ਉਹ ਮਤਲਬ ਕਿ ਆਪਣੇ ਲਈ ਨਸ਼ਿਆਂ ਤੋਂ ਦੂਰ ਰੱਖਦੇ ਆ ਬੱਚਿਆਂ ਨੂੰ, ਮਤਲਬ ਕਿ ਸਪੋਰਟਸਮੈਨਸ਼ਿਪ ਪੂਰੀ ਦਿਖਾਉਂਦੇ ਆ, ਕਿ ਮਤਲਬ ਕਿ ਕਿਸੇ ਦੇ ਵਿੱਚ ਲੜਾਈ ਲੜੂਈ ਦਾ ਝਗੜਾ ਕੋਈ ਨਹੀਂ ਹੁੰਦਾ। ਤਾਂ ਮਤਲਬ ਕਿ ਉਹ ਸਾਡੇ ਲਈ ਬਹੁਤ ਵਧੀਆ ਪ੍ਰਦਰਸ਼ਨ ਹੈ।
ਹੂੰ ਜਿੱਦਾਂ ਤੁਸੀਂ ਛੋਟੇ ਛੋਟੇ ਬੱਚੇ, ਮੈਂ ਦੇਖਿਆ ਕਿ ਬਹੁਤ।
ਹਾਂ।
ਇਹਨਾਂ ਦੇ ਸਹਿਯੋਗ ਦੇ ਨਾਲ ਇਹ ਮੈਚ ਕਰਵਾਏ ਜਾ ਰਹੇ ਹਨ ਔਰ ਨੇਪਰੇ ਵੀ ਇਹਨਾਂ ਦੇ ਸਹਿਯੋਗ ਦੇ ਨਾਲ ਹੋਏ।
ਸਰ, ਮੀਡੀਆ ਟੁਡੇ ਤੇ ਦਿਵਿਆ ਪੰਜਾਬ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਸਰ, ਮੇਲੇ ਨੂੰ ਲੈ ਕੇ ਜਿਹੜੇ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਗਏ ਹੈ, ਉਹਦੀ ਜਾਣਕਾਰੀ।
ਮੇਲੇ ਦੇ ਸਾਡੇ ਪ੍ਰਬੰਧ ਬਿਲਕੁਲ ਮੁਕੰਮਲ ਹੈਗੇ ਜੀ। ਸਾਡੇ ਮੈਨੇਜਰ ਸਾਹਿਬ ਸਰਦਾਰ ਬਲਜੀਤ ਸਿੰਘ ਅਤੇ ਹਰਪ੍ਰੀਤ ਸਿੰਘ, ਉਹਨਾਂ ਦੀ ਦੇਖ ਰੇਖ 'ਚ ਸਾਡੇ ਪੁਰਾਣੇ ਮੈਨੇਜਰ ਜੋ ਵੀਹ ਸਾਲ ਸਾਡੇ ਇੱਥੇ ਰਹਿ ਕੇ ਗਏ ਆ ਜੀ, ਇਹਨਾਂ ਤੋਂ ਵੀ ਅਸੀਂ ਗਾਈਡੈਂਸ ਲੈ ਕੇ, ਸੰਘਾ ਸਾਹਿਬ ਸਾਡੇ ਐਕਸ ਰਿਸੀਵਰ ਹੈਗੇ ਜੀ, ਇਹ ਕਾਦੀਆਂ ਤੋਂ ਤਹਿਸੀਲਦਾਰ ਸਾਹਿਬ ਇਹ ਆਏ ਹੈਗੇ, ਇਹਨਾਂ ਨੇ ਵੀ ਬੜੇ ਸਾਡਾ ਸਹਿਯੋਗ ਕੀਤਾ ਜੀ। ਅਤੇ ਬਾਕੀ ਟਰੈਫਿਕ ਦਾ ਮੇਨ ਪ੍ਰੋਬਲਮ ਆਉਂਦੀ ਹੈ ਜੀ ਟਰੈਫਿਕ ਦੀ ਪਾਰਕਿੰਗ ਲਈ। ਪਾਰਕਿੰਗ ਲਈ ਅਸੀਂ ਚਾਰ ਚਾਰੇ ਕੋਨਿਆਂ 'ਤੇ ਅਸੀਂ ਸਪੈਸ਼ਲ ਪਾਰਕਿੰਗਾਂ ਕੀਤੀਆਂ, ਦੋ ਦੋ ਕਿੱਲਿਆਂ ਦੇ ਵੱਡੇ ਖੇਤ ਖਾਲੀ ਕਰਵਾ ਕੇ ਉੱਥੇ ਪਾਰਕਿੰਗ ਕੀਤੀ ਹੈ ਜੀ। ਬਕਾਇਦਾ ਉਹਨਾਂ ਦਾ ਪੂਰਾ ਪ੍ਰਬੰਧ ਕੀਤਾ। ਅਤੇ ਦੂਸਰਾ, ਸੰਗਤ ਦੇ ਆਵਾਜਾਈ ਲਈ ਕੋਈ ਮੁਸ਼ਕਿਲ ਨਾ ਆਵੇ ਅਤੇ ਪਾਣੀ ਦਾ ਪ੍ਰਬੰਧ ਵੀ ਕੀਤਾ, ਕਿਉਂ ਗਰਮੀ ਬਹੁਤ ਜ਼ਿਆਦਾ ਹੈਗੀ ਹੈ ਜੀ। ਅਤੇ ਲੰਗਰ ਦਾ ਥਾਂ ਥਾਂ ਲੋਕਾਂ ਦੀ ਇੰਨੀ ਸ਼ਰਧਾ, ਦੁਆਬੇ ਦਾ ਇੱਕ ਮੇਨ ਮੇਲਾ ਹੈਗਾ ਜੀ ਬਹੁਤ ਵੱਡਾ ਇਹ, ਅਤੇ ਤਕਰੀਬਨ ਸਾਰੇ ਅਸੀਂ ਪ੍ਰਬੰਧ ਮੁਕੰਮਲ ਕਰ ਲਏ। ਰਿਹਾਇਸ਼ ਉਹਨਾਂ ਦਾ ਸਾਡੇ ਕੋਲ, ਅਸੀਂ ਬਾਕੀ ਅਸੀਂ ਹੋਰ ਵੀ ਬਿਲਡਿੰਗਸ ਬਣਾ ਰਹੇ ਹਾਂ ਜੀ, ਅਤੇ ਬਾਕੀ ਠੀਕ ਚੱਲ ਰਿਹਾ ਪ੍ਰਬੰਧ ਜੀ।
ਸਰ, ਅਸੀਂ ਦੇਖਿਆ ਕਿ ਇਸ ਵਾਰ ਵੀ ਜਿਹੜੇ ਖੇਲ ਦੇ ਮੈਦਾਨ ਹੈਗੇ, ਉਹਦੇ ਵਿੱਚ ਬਹੁਤ ਟੀਮਾਂ ਆਈਆਂ, ਪਰ ਆਪਾਂ ਚਾਹੁੰਦੇ ਹੈਗੇ ਕਿ ਅਗਲੇ ਸਾਲ ਹੋਰ ਟੀਮਾਂ ਆਉਣ ਤਾਂ ਕਿ ਬੱਚੇ ਜਿਹੜੇ ਖੇਡਾਂ ਵੱਲ ਹੋਰ ਵਧਣ।
ਹਾਂਜੀ, ਜੋ ਜੋ ਕਮੀਆਂ ਸਾਨੂੰ ਲੱਗ ਰਹੀਆਂ ਜੀ, ਅਸੀਂ ਉਹਨੂੰ ਦੂਰ ਕਰ ਰਹੇ ਹਾਂ ਅਤੇ ਕੋਸ਼ਿਸ਼ ਕਰ ਰਹੇ ਹਾਂ ਵੀ ਪੰਜਾਬ ਤੋਂ ਚੰਗੀ ਤੋਂ ਚੰਗੀਆਂ ਟੀਮਾਂ ਇੱਥੇ ਆ ਕੇ ਇੱਥੇ ਖੇਲਣ ਜਾਂ ਤਾਂ ਕਿ ਨਵੇਂ ਨੌਜਵਾਨਾਂ ਨੂੰ ਇਹਦੀ ਸੇਧ ਮਿਲ ਸਕੇ ਅਤੇ ਉਹਨਾਂ ਦਾ ਉਤਸ਼ਾਹ ਵਧੇ ਜੀ।
ਸਰ, ਆਉਣ ਵਾਲੇ ਟਾਈਮ 'ਤੇ ਕੀ ਗੁਰਦੁਆਰਾ ਸਾਹਿਬ ਵੱਲੋਂ ਖੇਲ ਅਕੈਡਮੀ ਸ਼ੁਰੂ ਕੀਤੀ ਜਾਊਗੀ?
ਹਾਂਜੀ, ਕੋਸ਼ਿਸ਼ ਹੈਗੀ ਹੈ, ਇਹਦੇ ਪਾਈਪਲਾਈਨ ਹੈਗੀ ਜੀ,
ਸਰ, ਇੱਕ ਛੋਟੀ ਅਕੈਡਮੀ ਹੁਣੇ ਸੰਗੀਤ ਅਕੈਡਮੀ ਸ਼ੁਰੂ ਕੀਤੀ ਗਈ ਹੈਗੀ ਗੁਰਦੁਆਰਾ ਸਾਹਿਬ ਵੱਲੋਂ, ਕੀ ਉਹ ਉੱਚ ਪੱਧਰ 'ਤੇ ਵੀ ਸ਼ੁਰੂ ਹੋਊਗੀ?
ਹੁਣ ਉੱਚ ਪੱਧਰ 'ਤੇ ਕਰਾਂਗੇ ਜੀ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਗੱਲ ਕਰਨ ਵਾਸਤੇ। ਸੋ ਇਹ ਸਨ ਗੁਰਦੁਆਰਾ ਸਾਹਿਬ ਦੇ ਰਿਸੀਵਰ ਸਾਹਿਬ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਸੋ ਉਹਨਾਂ ਨੂੰ ਤੁਸੀਂ ਸੁਣਿਆ ਹੈਗਾ, ਉਹਨਾਂ ਦਾ ਕਹਿਣਾ ਹੈਗਾ ਕਿ ਆਉਣ ਵਾਲੇ ਟਾਈਮ 'ਚ ਜਿੰਨੇ ਵੀ ਉਪਰਾਲੇ ਸਾਡੇ ਕੋਲੋਂ ਹੋਣਗੇ, ਅਸੀਂ ਪੂਰੇ ਉਪਰਾਲੇ ਕਰਾਂਗੇ ਤਾਂ ਕਿ ਜੋ ਕਿ ਪਿੰਡ ਦੇ ਵਿੱਚ ਵੀ ਬਹੁਤ ਵਧੀਆ ਕੰਮ ਹੋ ਸਕੇ ਅਤੇ ਗੁਰਦੁਆਰਾ ਸਾਹਿਬ ਵੱਲੋਂ ਕੰਮ ਹੋ ਸਕੇ। ਮੈਂ ਬੈਠੀਆਂ ਸੰਗਤਾਂ ਵਾਸਤੇ ਤੁਹਾਡਾ ਸੁਨੇਹਾ
ਦੇਖੋ ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਜਿਹੜੀਆਂ ਸਾਰਿਆਂ ਦੀ ਬੜੀ ਹੈਗੀ ਆ ਸ਼ਰਧਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਦੇ ਅਸਥਾਨ ਦੇ ਉੱਤੇ। ਇੱਥੇ ਬੜੇ ਮਤਲਬ ਐਨ ਆਰ I ਲੋਕ ਸਾਰੇ ਅਖੰਡ ਪਾਠ ਸਾਹਿਬ ਕਰਾਉਂਦੇ ਆ ਅਤੇ ਇਸ ਕਰਕੇ ਮ ਮਤਲਬ ਇਹ ਪਰਮਾਤਮਾ ਇਸੇ ਤਰ੍ਹਾਂ ਬਾਬੇ ਸ਼ਹੀਦ ਸਾਰਿਆਂ ਦੇ ਉੱਤੇ ਹੈ ਨਾ ਆਪਣੀ ਕਿਰਪਾ ਬਣਾਈ ਰੱਖਣ ਜੀ।
ਤੇ ਸ਼ਰਧਾਲੂਆਂ ਵਾਸਤੇ ਜਿਹੜੇ ਮੱਥਾ ਟੇਕਣ ਆ ਰਹੇ ਆ, ਉਹਨਾਂ ਵਾਸਤੇ ਇੱਕ ਮੈਸੇਜ।
ਸ਼ਰਧਾਲੂ ਵੀ ਇੱਥੋਂ ਸਾਰੇ ਜਿਹੜਾ ਵੀ ਮੱਥਾ ਟੇਕਣ ਆਉਂਦਾ ਹੈਗਾ, ਉਹਦੀ ਸ਼ਰਧਾ ਪੂਰੀ ਹੁੰਦੀ ਆ, ਉਹ ਝੋਲੀਆਂ ਭਰ ਕੇ ਜਾਂਦੇ ਆ। ਅਤੇ ਅਸੀਂ ਚਾਹੁੰਦੇ ਹਾਂ ਵੀ ਸੰਗਤ ਇਸੇ ਤਰ੍ਹਾਂ ਵੱਧ ਚੜ੍ਹ ਕੇ ਗੁਰਦੁਆਰਾ ਸਾਹਿਬ ਆਵੇ ਅਤੇ ਆਪਣੀਆਂ ਮੁਰਾਦਾਂ ਜਿਹੜੀਆਂ ਉਹ ਇੱਥੋਂ ਪੂਰੀਆਂ ਕਰਨ।
ਧੰਨਵਾਦ ਸਾਡੇ ਨਾਲ ਗੱਲ ਕਰਨ ਵਾਸਤੇ। ਇਹ ਸਨ ਬਲੋਕ। ਅਸੀਂ ਮੌਜੂਦ ਹੈਗੇ ਆ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ ਤੇ ਗੁਰਦੁਆਰਾ ਸਾਹਿਬ। ਸੋ ਆਪਾਂ ਗੱਲ ਕਰਾਂਗੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਉਪ ਪ੍ਰਧਾਨ ਜੀ ਮੰਗੂ ਰਾਮ ਜੀ ਨਾਲ, ਇਹਨਾਂ ਨਾਲ ਗੱਲ ਕਰਾਂਗੇ। Divya Punjab Tv ਮੀਡੀਆ ਟੁਡੇ ਤੁਹਾਡਾ ਸਰ ਬਹੁਤ ਬਹੁਤ ਸਵਾਗਤ ਹੈ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ, ਸ਼ਹੀਦ ਬਾਬਾ ਹਰਨਾਮ ਸਿੰਘ ਜੀ ਦਾ ਜੋੜ ਮੇਲਾ ਤਿਹੱਤਰਵਾਂ ਪਿੰਡ ਤੱਲਣ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ। ਔਰ ਸਭ ਸੰਗਤਾਂ ਨੂੰ ਦੂਰ ਦੁਰੇਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਜੀ। ਜੋ ਅਸੀਂ ਜੋ ਸਾਡੇ ਗੁਰੂ ਰਵਿਦਾਸ ਮਹਾਰਾਜ ਦੇ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਜੀ ਅੱਜ ਮੇਲੇ ਦੇ ਜੋ ਉਪਰੰਤ ਦੇ ਵਿੱਚ ਪੂਰੇ ਨਗਰ ਦੇ ਵਿੱਚ ਅੱਜ ਲਾਈਟ ਦਾ ਜੋ ਪ੍ਰਬੰਧ ਕੀਤਾ ਉਹਨਾਂ ਨੇ ਕੀਤਾ ਆਪਣੇ ਕੋਲੋਂ ਔਰ ਉਹ ਪੂਰੀ ਕਮੇਟੀ ਦੇ ਕੋਲੋਂ, ਔਰ ਉਹ ਪੂਰੇ ਨਗਰ ਨੂੰ ਪੂਰੀ ਰੌਸ਼ਨੀ ਦੇ ਵਿੱਚ ਚਮਕਾ ਦਿੱਤਾ। ਮੈਂ ਚਾਹੁੰਦਾ ਹਾਂ ਜੋ ਕਿ ਸਾਡਾ ਐਸ ਸੀ ਬੀ ਸੀ ਜਨਰਲ ਭਾਈਚਾਰਾ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜੋ ਮੇਲਾ ਉਪਰਾਲਾ ਹੋਇਆ, ਸਾਡੇ ਪ੍ਰਸ਼ਾਸਨ ਸਾਹਿਬ ਜੋ ਵੀ ਐਸ ਐਸ ਪੀ ਸਾਹਿਬ ਨੇ ਜੋ ਵੀ ਆਪਣੀ ਟੀਮਾਂ ਲਿਆ ਕੇ ਕਿਸੇ ਵੀ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ, ਪਾਰਕਿੰਗ ਦਾ ਜੋ ਕਿ ਸੰਗਤਾਂ ਦੇ ਆਉਣ ਜਾਣ ਦਾ ਰਸਤਾ ਜੋ ਤੈਅ ਕੀਤਾ ਹੈ, ਬਹੁਤ ਹੀ ਸਹਿਯੋਗ ਦਿੱਤਾ ਉਹਨਾਂ ਨੇ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਸਰਦਾਰ ਮਨਜੀਤ ਸਿੰਘ ਬੂਟਾ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਔਰ ਸਾਡਾ ਸਾਨੂੰ ਬਹੁਤ ਉਹਨਾਂ।
ਇਸ ਵਕਤ ਅਸੀਂ ਮੌਜੂਦ ਹਾਂ ਸ਼ਹੀਦ ਬਾਬਾ ਨਿਹਾਲ ਸਿੰਘ, ਬਾਬਾ ਹਰਨਾਮ ਸਿੰਘ ਜੀ ਦੇ ਗੁਰਦੁਆਰਾ ਦੇ ਵਿੱਚ। ਸਾਡੇ ਨਾਲ ਮੌਜੂਦ ਹਨ ਕਿਸਾਨ ਮੋਰਚਾ ਦੇ ਪ੍ਰਧਾਨ, ਸੋ ਉਹਨਾਂ ਨਾਲ ਗੱਲ ਕਰਾਂਗੇ।
ਦਿਵਿਆ ਪੰਜਾਬ ਤੇ ਮੀਡੀਆ ਟੁਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਜੀ, ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਜੀ, ਇਹ ਨਿਹਾਲ ਸਿੰਘ ਜੀ ਤੇ ਹਰਨਾਮ ਸਿੰਘ ਜੀ ਬਾਬਾ ਜੀ, ਤੇ ਇਹਨਾਂ ਦੇ ਸਥਾਨ 'ਤੇ ਜੋ ਸਾਲਾਨਾ ਮੇਲਾ ਕਰਾਇਆ ਜਾਂਦਾ, ਟੂਰਨਾਮੈਂਟ 'ਤੇ ਕਬੱਡੀ ਅਤੇ ਵਾਲੀਬਾਲ, ਫੁੱਟਬਾਲ ਅਤੇ ਸਾਲਾਨਾ ਜਿਹੜਾ ਕਰਾਇਆ ਜਾਂਦਾ, ਇਸ ਦੇ ਸੰਬੰਧ ਦੇ ਵਿੱਚ ਸਾਰੀਆਂ ਸੰਗਤਾਂ ਦੂਰ ਦੁਰਾਡੇ ਤੋਂ ਆ ਕੇ ਇੱਥੇ ਹਾਜ਼ਰੀ ਭਰਦੀਆਂ ਆ। ਜੋ ਪਿੱਛੇ ਤੋਂ ਪਹਿਲਾਂ ਤੋਂ ਚੱਲ ਰਹੀ ਆ ਪਰੰਪਰਾ, ਉਹਦੇ ਵਿੱਚ ਆ ਕੇ ਸਾਰੀਆਂ ਸੰਗਤਾਂ ਗੁਰਦੁਆਰਾ ਤੱਲਣ ਸਾਹਿਬ, ਇਸ ਨੂੰ ਸਾਰੇ ਵਰਲਡ ਦੇ ਵਿੱਚ ਹੀ ਨਾਂ ਆ ਜਿਸ ਦਾ, ਇਹਨੂੰ ਨਤਮਸਤਕ ਹੁੰਦੀਆਂ ਸਾਰੀਆਂ ਸੰਗਤਾਂ। ਅਸੀਂ ਆਪਣੇ ਬੀਜੇਪੀ ਵੱਲੋਂ, ਆਪਣੇ ਇਲਾਕੇ ਵੱਲੋਂ ਸਾਡੇ ਅਸੀਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸਾਡਾ ਪਿੰਡ ਕੋਟਲੀ ਥਾਨ ਸਿੰਘ ਆ, ਲਾਗੇ ਹੀ ਆ, ਦੋ ਕਿਲੋਮੀਟਰ 'ਤੇ ਆ। ਅਸੀਂ ਸਾਰੀਆਂ ਸੰਗਤਾਂ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਂਦੇ ਹਾਂ।